ਜਿਹੜੀ ਆਪਾਂ ਸਕੂਲਾਂ ਕਾਲਜਾਂ 'ਚ ਪੜ੍ਹਾਈ ਕੀਤੀ ਸੀ ਨਾ, ਇਹ ਸਿਰਫ ਆਪਾਂ ਨੂੰ ਗੁਲਾਮ ਬਣਾਉਣ ਲਈ ਸੀ। ਆਜੋ, ਤੁਹਾਨੂੰ ਇਹ ਵੀਡੀਓ ਵਿੱਚ ਪਤਾ ਲੱਗ ਜੂਗਾ। ਤੁਸੀਂ ਚੌਦਾਂ ਤੋਂ ਪੰਦਰਾਂ ਸਾਲ ਸਕੂਲ ਗਏ ਆ ਤੇ ਸਕੂਲ ਨੇ ਤੁਹਾਨੂੰ ਕੀ ਦਿੱਤਾ? ਬੇਰੋਜ਼ਗਾਰੀ। ਬੇਰੋਜ਼ਗਾਰ ਪਤਾ ਕਿਹੜੇ ਬੰਦੇ ਆ? ਜਿਨ੍ਹਾਂ ਨੇ ਸਕੂਲ ਟਾਈਮ ਸਿਰਫ ਸਕੂਲਿੰਗ ਕੀਤੀ ਆ, ਹੋਰ ਕੁਛ ਨਹੀਂ ਸਿੱਖਿਆ। ਤੁਸੀਂ ਮੈਨੂੰ ਆਪ ਦੱਸੋ ਵੀ ਕੋਈ ਵੀ ਸਕੂਲ ਇਹ ਗਰੰਟੀ ਲੈਂਦਾ ਵੀ ਸਕੂਲਿੰਗ ਤੋਂ ਬਾਅਦ ਬੱਚਾ ਚਾਲੀ ਤੋਂ ਪੰਜਾਹ ਹਜ਼ਾਰ ਮੰਥਲੀ ਜਾਂ ਇਦੂੰ ਜ਼ਿਆਦਾ ਕਮਾਉਣ ਲੱਗ ਪਊਗਾ? ਨਹੀਂ ਲੈਂਦਾ ਨਾ। ਸਕੂਲ ਵਾਲੇ ਸਗੋਂ ਇਹ ਕਹਿੰਦੇ ਆ ਵੀ ਪਰਸੈਂਟੇਜ ਨਾਲ, ਮਾਰਕਸ ਨਾਲ ਬੱਚਾ ਅੱਗੇ ਵਧੂਗਾ। ਤੇ ਜਿਹੜੇ ਬੱਚਿਆਂ ਦੇ ਮਾਰਕਸ ਘੱਟ ਆ ਰਹੇ ਆ ਸਕੂਲਿੰਗ ਟਾਈਮ, ਜਾਂ ਜਿਹੜੇ ਬੱਚੇ ਪਹਿਲੇ, ਦੂਜੇ ਜਾਂ ਤੀਜੇ ਨੰਬਰ 'ਤੇ ਨਹੀਂ ਆ ਰਹੇ, ਕੀ ਉਹ ਆਪਦੀ ਜ਼ਿੰਦਗੀ 'ਚ ਅੱਗੇ ਨਹੀਂ ਵਧਣਗੇ? ਕੋਈ ਵੀ ਸਕੂਲ ਗਰੰਟੀ ਨਹੀਂ ਚੱਕਦਾ ਵੀ ਤੁਹਾਡਾ ਬੱਚਾ ਸਕੂਲਿੰਗ ਤੋਂ ਬਾਅਦ ਕਾਮਯਾਬ ਹੋਊਗਾ ਕਿ ਨਹੀਂ, ਪਰ ਮੈਂ ਗਰੰਟੀ ਚੱਕਦਾ ਵੀ ਜੇ ਤੁਹਾਡੇ ਬੱਚੇ ਨੇ ਸਕੂਲਿੰਗ ਦੇ ਨਾਲ ਨਾਲ ਕੋਈ ਵੀ ਸਕਿੱਲ ਸਿੱਖ ਲਈ, ਉਹ ਸਕਿੱਲ ਉਹਨੂੰ ਪੱਕਾ ਰੁਜ਼ਗਾਰ ਦੇ ਦੂਗੀ। ਹੁਣ ਤੁਸੀਂ ਇਹ ਦੇਖੋ ਵੀ ਕਈ ਬੱਚੇ ਆਪਦੇ ਮਾਂ ਪਿਓ ਨਾਲ ਛੋਟੇ ਹੁੰਦਿਆਂ ਹੀ ਕੰਮ ਕਰਵਾਉਣ ਲੱਗ ਜਾਂਦੇ ਆ ਤੇ ਉਹ ਆਪਦੇ ਮਾਂ ਪਿਓ ਦਾ ਕੰਮ ਕਿੰਨਾ ਸਕੇਲ ਲੈਵਲ 'ਤੇ ਲੈ ਜਾਂਦੇ ਆ। ਆਮ ਹੀ ਤੁਸੀਂ ਦੇਖਿਆ ਹੋਣਾ ਵੀ ਪੀੜ੍ਹੀ ਦਰ ਪੀੜ੍ਹੀ ਕੰਮ ਚੱਲਦਾ, ਬੱਚੇ ਦੁਕਾਨ 'ਤੇ ਬੈਠਣ ਲੱਗ ਜਾਂਦੇ ਆ ਤੇ ਆਪਦੇ ਬਿਜ਼ਨਸ ਨੂੰ ਕਿੰਨਾ ਸਕੇਲ ਲੈਵਲ 'ਤੇ ਲੈ ਜਾਂਦੇ ਆ, ਕਿਉਂਕਿ ਉਹਨਾਂ ਦੀ ਸ਼ੁਰੂ ਤੋਂ ਹੈਬਿਟ ਪੈ ਜਾਂਦੀ ਆ ਪੈਸੇ ਕਮਾਉਣ ਦੀ। ਹੁਣ ਤੁਸੀਂ ਆਪਦੇ ਬੱਚਿਆਂ ਨੂੰ ਕੀ ਹੈਬਿਟ ਪਾਉਣੀ ਆ? ਸਕੂਲਾਂ ਦੀ ਪੜ੍ਹਾਈ ਕਰਵਾਉਣੀ ਆ ਜਾਂ ਪੜ੍ਹਾਈ ਦੇ ਨਾਲ ਨਾਲ ਕੋਈ ਸਕਿੱਲ ਡਿਵੈਲਪ ਕਰਨੀ ਆ? ਮਾਂ ਪਿਓ ਪਤਾ ਕੀ ਸੋਚਦੇ ਆ ਵੀ ਬੱਚੇ ਨੂੰ ਚੰਗੇ ਸਕੂਲੇ ਪਾ ਦੇਣਾ, ਬਸ ਉਹਦੇ ਚੰਗੇ ਨੰਬਰ ਆਈ ਜਾਣ, ਬਸ ਸਾਡਾ ਫਰਜ਼ ਖਤਮ, ਕਿਉਂਕਿ ਸਕੂਲ ਵਾਲੇ ਜਾਣਨ, ਸਾਡਾ ਤਾਂ ਭਾਈ ਫਰਜ਼ ਖਤਮ ਹੋ ਗਿਆ ਹੁਣ। ਮਾਂ ਪਿਓ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਵੀ ਬੱਚੇ ਅੰਦਰ ਕਮਿਊਨੀਕੇਸ਼ਨ ਸਕਿੱਲਸ ਡਿਵੈਲਪ ਹੋ ਰਹੀਆਂ ਕਿ ਨਹੀਂ, ਉਹਦੇ ਅੰਦਰ ਕੌਨਫੀਡੈਂਸ ਬਣ ਰਿਹਾ ਕਿ ਨਹੀਂ, ਉਹਦੇ ਅੰਦਰ ਪੋਜ਼ੀਟਿਵਿਟੀ ਬਣ ਰਹੀ ਆ ਕਿ ਨਹੀਂ, ਉਹ ਨੈਗੇਟਿਵ ਥੋਟ ਨਾਲ ਕਿੱਦਾਂ ਲੜਨਾ, ਉਸ ਚੀਜ਼ ਦੀ ਟ੍ਰੇਨਿੰਗ ਹੋ ਰਹੀ ਆ ਕਿ ਨਹੀਂ, ਉਹ ਆਪਦੇ ਧਰਮ ਨਾਲ ਜੁੜ ਰਿਹਾ ਕਿ ਨਹੀਂ, ਇਸ ਚੀਜ਼ ਨਾਲ ਕੋਈ ਮਤਲਬ ਨਹੀਂ। ਫਿਰ ਬੱਚੇ ਨੇ ਬੇਰੁਜ਼ਗਾਰ ਹੀ ਰਹਿਣਾ ਆਪਦੀ ਜ਼ਿੰਦਗੀ 'ਚ, ਕਿਉਂਕਿ ਉਹਨੂੰ ਪਤਾ ਹੀ ਨਹੀਂ ਪੈਸਾ ਕਿੱਦਾਂ ਕਮਾਉਣਾ। ਫਿਰ ਉਹ ਵੱਡਾ ਹੋਊਗਾ, ਫਿਰ ਉਹ ਧੱਕੇ ਖਾ ਖਾ ਕੇ ਸਕਿੱਲ ਸਿੱਖੂਗਾ ਕੋਈ, ਫਿਰ ਸਕਿੱਲ ਸਿੱਖ ਕੇ ਉਹ ਪੈਸਾ ਬਣਾਉਣ ਲੱਗੂਗਾ। ਕਿਉਂ ਨਾ ਤੁਸੀਂ ਸਾਰੇ ਮਾਂ ਪਿਓ ਜਿੰਨੇ ਮੇਰੀ ਵੀਡੀਓ ਦੇਖ ਰਹੇ ਆ, ਤੁਸੀਂ ਆਪਦੇ ਬੱਚਿਆਂ ਨੂੰ ਛੋਟੇ ਹੁੰਦੇ ਹੀ ਸਕੂਲਿੰਗ ਦੇ ਨਾਲ ਨਾਲ ਕੋਈ ਸਕਿੱਲ ਡਿਵੈਲਪ ਕਰੋ ਉਹਦੇ ਅੰਦਰ, ਪੜ੍ਹਾਈ ਦੇ ਨਾਲ ਨਾਲ ਉਹਦੇ ਅੰਦਰ ਕਿਸੇ ਕੰਮ ਦਾ ਇੰਟਰਸਟ ਪਾਓ, ਉਹਨੂੰ ਇਨਵੈਸਟਮੈਂਟ ਕਰਨੀ ਸਿਖਾਓ। ਅੱਜ ਕੱਲ੍ਹ ਦੇ ਬੱਚੇ ਕਿੰਨਾ ਕੁਛ ਕਰ ਰਹੇ ਆ, ਪ੍ਰੋਪਰਟੀ ਡੀਲਿੰਗ ਦਾ ਕੰਮ ਕਰ ਰਹੇ ਆ, ਐਡੀਟਿੰਗ ਦਾ ਕੰਮ ਕਰ ਰਹੇ ਆ, ਵੈਬ ਡਿਜ਼ਾਈਨਿੰਗ ਦਾ ਕੰਮ ਕਰ ਰਹੇ ਆ, ਡੇਅਰੀ ਫਾਰਮਿੰਗ ਦਾ ਕਰ ਰਹੇ ਆ, ਖੇਤੀਬਾੜੀ ਨੂੰ ਕਿੰਨਾ ਅੱਗੇ ਲੈ ਕੇ ਜਾ ਰਹੇ ਆ, ਸਬਜ਼ੀਆਂ ਲਾ ਰਹੇ ਆ, ਸਬਜ਼ੀਆਂ ਵੇਚ ਰਹੇ ਆ, ਦੇਸੀ ਘਿਓ ਕੱਢ ਕੇ ਸ਼ਹਿਰਾਂ 'ਚ ਵੇਚ ਰਹੇ ਆ। ਕਿੰਨਾ ਕਾ ਇਹ ਛੋਟਾ ਮੋਟਾ ਕੰਮ ਨਾ ਸਮਝੋ, ਸਟੀਚਿੰਗ ਦਾ, ਬੁਟੀਕ ਦਾ ਛੋਟਾ ਮੋਟਾ ਕੰਮ ਨਾ ਸਮਝੋ, ਇਹਨੂੰ ਬ੍ਰੈਂਡ ਲੈਵਲ 'ਤੇ ਲੈ ਗਏ ਆ ਬੱਚੇ, ਬਹੁਤ ਸਕਿੱਲ ਲੈਵਲ 'ਤੇ ਲੈ ਗਏ ਆ, ਛੋਟੀ ਗੱਲ ਨਹੀਂ ਗੀ ਇਹ। ਜਿਹਦੀ ਜਿੰਨੀ ਚੰਗੀ ਸਕਿੱਲ ਹੋਊਗੀ, ਚਾਹੇ ਪੰਜ ਬੰਦੇ ਇੱਕੋ ਕੰਮ ਨੂੰ ਕਰ ਰਹੇ ਆ, ਜਿਹਦੀ ਜਿੰਨੀ ਜ਼ਿਆਦਾ ਉਸ ਚੀਜ਼ ਬਾਰੇ ਨੌਲੇਜ ਹੋਊਗੀ, ਉਹ ਬੰਦਾ ਉਸ ਚੀਜ਼ ਨੂੰ ਬਹੁਤ ਅੱਗੇ ਲੈ ਜਾਊਗਾ। ਜਦੋਂ ਕੋਈ ਵੀ ਖਿਡਾਰੀ ਕਾਮਯਾਬ ਹੁੰਦਾ ਨਾ, ਤੇ ਸਾਰੇ ਉਹਦੀ ਵਾਹ ਵਾਹ ਕਰਦੇ ਆ, ਪਰ ਉਹ ਇਹ ਨਹੀਂ ਦੇਖਦੇ ਉਹਦੇ ਪਿੱਛੇ ਉਹਦੇ ਕੋਚ ਦੀ ਕਿੰਨੀ ਜ਼ਿਆਦਾ ਮਿਹਨਤ ਆ। ਇੱਦਾਂ ਹੀ ਤੁਹਾਨੂੰ ਆਪਦੇ ਬੱਚਿਆਂ ਪਿੱਛੇ ਮਿਹਨਤ ਕਰਨੀ ਪੈਣੀ ਆ, ਤਾਂ ਜੋ ਵੱਡੇ ਹੋ ਕੇ ਆਪਦਾ ਭਵਿੱਖ ਬਣਾ ਸਕਣ। ਮੈਂ ਇੱਕ ਗਰੰਟੀ ਚੱਕਦਾ ਵੀ ਜੇ ਤੁਸੀਂ ਆਪਦੇ ਬੱਚਿਆਂ 'ਤੇ ਇਨਵੈਸਟਮੈਂਟ ਕਰੋਗੇ, ਆਪਦੇ ਬੱਚਿਆਂ ਨੂੰ ਕੋਈ ਨਾ ਕੋਈ ਸਕਿੱਲ ਸਿਖਾਓਗੇ, ਤਾਂ ਉਹ ਵੱਡੇ ਹੋ ਕੇ ਜ਼ਿੰਦਗੀ 'ਚ ਕਦੇ ਹਾਰਨਗੇ ਨਹੀਂ, ਡਿਪਰੈਸ਼ਨ 'ਚ ਨਹੀਂ ਵੜਨਗੇ ਉਹ ਉਹ ਜ਼ਿੰਦਗੀ 'ਚ ਕੁਛ ਨਾ ਕੁਛ ਵੱਡਾ ਰੈਵੋਲਿਊਸ਼ਨ ਲੈ ਆਉਣਗੇ। ਸੋ ਮੇਰਾ ਇਹ ਵੀਡੀਓ ਬਣਾਉਣ ਦਾ ਇਹ ਮਕਸਦ ਸੀ, ਮਾਂ ਪਿਓ ਨੂੰ ਅਤੇ ਬੱਚਿਆਂ ਨੂੰ ਜਾਗਰੂਕ ਕੀਤਾ ਜਾਵੇ ਵੀ ਛੋਟੇ ਹੁੰਦੇ ਹੀ ਆਪਦੇ ਅੰਦਰ ਕੋਈ ਨਾ ਕੋਈ ਸਕਿੱਲ ਡਿਵੈਲਪ ਕਰ ਲਓ, ਮੌਜ ਮਸਤੀ ਵਿੱਚ ਨਾ ਲੱਗੇ ਰਹੋ। ਇਹ ਪੜ੍ਹਾਈਆਂ 'ਚ ਕੁਛ ਨਹੀਂ ਪਿਆ। ਪੜ੍ਹਾਈ ਇੱਕ ਸਿਲੇਬਸ ਦੇ ਤੌਰ 'ਤੇ ਸਕੂਲ ਵਿੱਚ ਜੋ ਕਰਾਇਆ ਜਾਂਦਾ, ਉਹ ਹੋਮਵਰਕ ਵੀ ਪੂਰਾ ਕਰਨਾ, ਨੰਬਰ ਵੀ ਆਪਾਂ ਨੰਬਰਾਂ 'ਤੇ ਵੀ ਧਿਆਨ ਰੱਖਣਾ, ਪਰ ਇਹ ਆਪਣੀ ਲੀਗ ਹੈ ਨਹੀਂ ਗੀ। ਲੀਗ ਇਹ ਆ, ਤੁਸੀਂ ਆਪਦੇ ਅੰਦਰ ਕੋਈ ਸਕਿੱਲ ਡਿਵੈਲਪ ਕਰਨੀਆਂ। I T ਕੰਪਨੀਆਂ ਇੰਨੀਆਂ ਜ਼ਿਆਦਾ ਅੱਜ ਕੱਲ੍ਹ ਕੰਪਨੀਆਂ ਹੈਗੀਆਂ ਮਲਟੀਨੈਸ਼ਨਲ, ਉਹ ਬੱਚੇ ਦਾ ਐਕਸਪੀਰੀਅੰਸ ਭਾਲਦੀਆਂ, ਬੱਚੇ ਕੋਲੇ ਕੀ ਸਕਿੱਲ ਆ। ਡਿਗਰੀ ਨਹੀਂ ਦੇਖਦੇ, ਸਕਿੱਲ ਮੈਟਰ ਕਰਦੀ ਆ। ਅੱਜ ਕੱਲ੍ਹ ਬੱਚਿਆਂ ਕੋਲੇ ਬਹੁਤ ਜ਼ਿਆਦਾ ਸਕਿੱਲ ਹੋ ਕੇ ਬੱਚੇ ਇੰਨਾ ਪੈਸਾ ਕਮਾਈ ਜਾਂਦੇ ਆ। ਸੋ ਮਾਂ ਪਿਓ ਅੱਗੇ ਇਹੀ ਅਪੀਲ ਆ ਵੀ ਆਪਦੇ ਬੱਚਿਆਂ ਅੰਦਰ ਕੋਈ ਨਾ ਕੋਈ ਸਕਿੱਲ ਡਿਵੈਲਪ ਕਰਨ, ਤਾਂ ਜੋ ਉਹਨਾਂ ਦਾ ਵਧੀਆ ਕੋਈ ਰੁਜ਼ਗਾਰ ਬਣ ਸਕੇ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ।